ਚੰਡੀਗੜ੍ਹ ਦੇ ਹਲੋ ਮਾਜਰਾ ਦੇ ਵਿੱਚ ਇੱਕ ਅ, ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੋਨੂ ਜਸਵਾਲ ਨਾਂ ਦਾ ਇੱਕ ਅ, ਵਿਅਕਤੀ ਹੈ ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ। ਉਹ ਵੀ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਹੈ। ਤਾਂ ਉਸਦੇ ਘਰ ਦੇ ਬਾਹਰ ਜਿਹੜੀ ਆ ਅ, ਕੁਝ ਬਦਮਾਸ਼ਾਂ ਵੱਲੋਂ ਜਿਹੜੀ ਆ ਉਹ ਫਾਇਰਿੰਗ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਚਾਰ ਤੋਂ ਪੰਜ ਰਾਊਂਡ ਜਿਹੜੇ ਫਾਇਰ ਕੀਤੇ ਗਏ ਨੇ। ਤਾਂ ਮੌਕੇ ਦੇ ਉੱਤੇ ਚੰਡੀਗੜ੍ਹ ਪੁਲਿਸ ਵੀ ਪਹੁੰਚੀ ਹੈ। ਤਾਂ ਪੁਲਿਸ ਵੱਲੋਂ ਜਿਹੜਾ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹ ਤੁਹਾਨੂੰ ਦੱਸਦੀ ਹੈ ਕਿ ਇਹਦੀ CCTV 'ਚ ਵੀ ਅ, ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਬਾਹਰ ਤਾਬੜਤੋੜ ਜਿਹੜੇ ਨੇ ਉਹ ਫਾਇਰ ਕੀਤੇ ਜਾ ਰਹੇ ਨੇ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਅ, ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
कि बाहर कोई पटाखे फोड़ रहा है।
ਹੂੰ
उस टाइम पे मैं आया, खाना खुना खा के मैं सोने जा रहा था। इन्होंने फिर साढ़े बारह बजे भी फायरिंग करी है।
ਹੂੰ।
मैं नीचे आया, मैं गालियाँ देने लग गया।
ਥੋੜੀ ਗੱਲ ਕਰੋ, ਦੋ ਵਾਰ ਫਾਇਰਿੰਗ ਹੋਈ ਹੈ?
हाँ जी, दो बार ही फायरिंग हुई है।
ਹੂੰ
तो जब मैं गालियाँ देने लग गया तो वो भाग गए भैया वो।
ਹੂੰ।
हाँ जी।
ਫਿਰ?
फिर उसके बाद मैंने एक सौ बारह पे कॉल करी, मैंने पुलिस बुलाई।
ਕਿੰਨੇ ਰਾਉਂਡ ਫਾਇਰ ਹੋਏ ਟੋਟਲ ਤੇ ਜਿੱਦਾਂ?
चार प्लस हुए हैं जी।
ਚਾਰ ਪਲੱਸ। ਕੁਝ ਪਹਿਚਾਣ ਹੋਈ ਹੈ, ਕੌਣ ਲੋਕ ਸੀ?
पहचान फिर कैमरे लगे हुए हैं उसमें, CCTV में।
ਪੁਲਿਸ ਨੂੰ ਜਿਹੜੀ ਸ਼ਿਕਾਇਤ ਦੀ ਹੈ, ਉਹਦੇ 'ਚ ਕੀ ਹੈ?
पुलिस में यही दिया कि मेरे घर पे दो बारी फायरिंग हुई है, साढ़े ग्यारह बजे भी हुई है, साढ़े बारह बजे, बारह पचास पे भी फायरिंग हुई है मेरे पे।
ਹੂੰ। ਘਰ 'ਚ ਕੌਣ ਕੌਣ ਲੋਕ ਮੌਜੂਦ ਸੀ ਉਸ ਵਕਤ? ਮੋਨੂ ਜਸਵਾਲ ਅਹ, ਕਿਸੇ ਕੇਸ 'ਚ ਅੰਦਰ ਹੈ ਜੀ?
हाँ जी, मेरा भाई है जी।
ਉਹ ਵੀ, ਉਹਦੇ ਤੋਂ ਵੀ ਕਾਫੀ ਸੰਗੀਨ ਆਰੋਪ ਸੀਗੇ, ਉਹ ਫਾਇਰਿੰਗ ਦੇ ਮਾਮਲੇ 'ਚ ਅੰਦਰ ਹੈ?
हाँ जी, एक गोली के अपराध में अंदर है।
ਗੋਲੀ ਦੇ ਚ ਕੋਈ ਦੁਸ਼ਮਣੀ ਤੁਹਾਡੇ ਕਿਸੇ ਨਾਲ?